ਭਾਜੀ ਉਹਨਾਂ ਦਾ ਵੀ ਇੱਕ ਵਾਰ ਪਲਾਨ ਬਣਿਆ ਸੀ ਹਨਾ ਪਹਿਲਾਂ ਬਾਹਰ ਜਾਣ ਦਾ, ਪਰ ਫਿਰ ਉਹਨਾਂ ਨੇ ਕੈਂਸਲ ਕਰਤਾ। ਸੋ ਆਪਾਂ ਸ਼ੁਰੂ ਤੋਂ ਸਟਾਰਟ ਕਰਦੇ ਹਾਂ ਹਨਾ।
ਉਹਦੇ ਵਿੱਚ ਆਪਾਂ ਜਿਹੜਾ ਉਰੇ ਬਿਜ਼ਨਸ ਕਰ ਰਹੇ ਹਾਂ, ਆਪਣਾ ਹੈਗਾ ਫਾਸਟ ਫੂਡ ਦਾ ਹੈਗਾ ਜੀ, ਬੇਕਰੀ ਦੇ ਵਿੱਚ ਜਿੰਨੀਆਂ ਆਈਟਮਸ ਹੈਗੀਆਂ ਨੇ, ਕਿਉਂਕਿ ਇਹ ਬਿਜ਼ਨਸ ਇੱਕ ਇਹੋ ਜਿਹਾ, ਇਹਦੇ ਵਿੱਚ ਆਪਣੀ ਇਨਵੈਸਟਮੈਂਟ ਬਹੁਤ ਘੱਟ ਆ ਇਸ ਬਿਜ਼ਨਸ ਦੇ ਵਿੱਚ, ਔਰ ਪ੍ਰੋਫਿਟ ਉਸ ਹਿਸਾਬ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਮਿਲਦਾ, ਠੀਕ ਹੈ।
ਓਕੇ। ਹਾਂਜੀ ਜੀ।
ਔਰ ਆਪਣਾ ਇੱਕ ਮਕਸਦ ਇਹ ਵੀ ਹੋਣਾ ਚਾਹੀਦਾ ਕਿ ਆਪਾਂ ਨੂੰ ਕੋਈ ਵੀ ਕੰਮ ਆ ਸਟਾਰਟਿੰਗ ਦੇ ਵਿੱਚ ਇਕੱਲਾ ਪੈਸੇ ਨੂੰ ਦੇਖ ਕੇ ਨਹੀਂ ਕਰਨਾ ਚਾਹੀਦਾ। ਕੋਸ਼ਿਸ਼ ਪਹਿਲਾਂ ਇਹ ਕਰੋ ਵੀ ਇੱਕ ਵਧੀਆ ਕੰਮ ਕਰੀਏ ਤਾਂ ਜੋ ਆਪਾਂ ਅੱਗੇ ਅੱਗੇ ਜਾਈਏ, ਫਿਰ ਪੈਸਾ ਪਿੱਛੇ ਪਿੱਛੇ ਆਉਂਦਾ।
ਹਾਂਜੀ। ਤਾਂ ਉੱਥੇ ਬਾਹਰਲੇ ਦੇਸ਼ ਜਿੰਨਾ ਬੰਦਾ ਕਮਾ ਕੇ ਬਚਾਉਂਦਾ, ਇੰਨੀ ਟੈਨਸ਼ਨ ਹੁੰਦੀ ਆ ਮਨ ਤੇ, ਇੰਨੀ ਸਟਰਗਲ ਕਰਦਾ, ਓਨਾ ਬੰਦਾ ਆਰਾਮ ਨਾਲ ਇੱਥੇ ਬਹਿ ਕੇ ਆਪਦਾ ਕਰ ਸਕਦਾ ਬਾਹਰਲੇ ਦੇਸ਼ ਜਿੰਨਾ।
ਬਿਲਕੁਲ। ਉਸ ਤੋਂ ਬਾਅਦ ਆਪਾਂ ਇਹ 'ਚ ਹੋਲ ਕਰਨ ਤੋਂ ਬਾਅਦ ਆਪਾਂ ਇਹਦੇ ਉੱਤੇ ਲਾ ਰਹੇ ਹਾਂ ਪੀਜ਼ਾ ਪਾਸਤਾ ਸੌਸ। ਪਨੀਰ ਜਿਹੜਾ ਆਪਾਂ ਉਹ ਫਰੈਸ਼ ਡੇਅਰੀ ਵਾਲੇ ਪਨੀਰ ਵਰਤ ਰਹੇ ਹਾਂ, ਕਿਉਂਕਿ ਸੋਇਆਬੀਨ ਦਾ ਵੀ ਆਉਂਦਾ, ਬਟ ਆਪਾਂ ਉਹ ਯੂਜ਼ ਨਹੀਂ ਕਰਦੇ, ਉਹਦਾ ਟੇਸਟ ਪ੍ਰੋਪਰ ਨਹੀਂ ਆਉਂਦਾ ਵਧੀਆ।
ਜੀ। ਬਾਈ ਇੱਕ ਤਾਂ ਜਿੰਨੇ ਵੀ ਸਾਰੇ ਟੌਪਿੰਗ ਨੇ ਸਾਰੇ ਫਰੈਸ਼ ਨੇ, ਬਾਕੀ ਡੋ ਵੀ ਆਪ ਰੈਡੀ ਕਰਦੇ ਨੇ ਹਨਾ, ਸਾਰਾ ਕੁਝ ਆਪ ਜਿਵੇਂ ਤੁਹਾਨੂੰ ਦਿਖਾਇਆ ਮੌਕੇ ਤੇ ਰੈਡੀ ਕੀਤਾ ਜਾਂਦਾ। ਮੈਂ ਇੱਦਾਂ ਨਹੀਂ ਗਾ ਵੀ ਹੋਰ ਕਿਤੇ ਟਰਾਈ ਨਹੀਂ ਕੀਤਾ, ਪੰਜਾਬ 'ਚ ਮੈਂ ਹੋਰ ਜਗ੍ਹਾ ਵੀ ਪੀਜ਼ਾ ਟਰਾਈ ਕੀਤਾ, ਪਰ ਉਹ ਇੰਨੀ ਗੱਲ ਬਣੀ ਨਹੀਂ ਸੀ। ਆਹ ਚੀਜ਼ ਜਿਹੜੀ ਆ ਇਹ ਬਿਲਕੁਲ ਡਿਫਰੈਂਟ ਆ, ਜਿਵੇਂ ਹੁਣ ਬਾਹਰਲੇ ਦੇਸ਼ਾਂ 'ਚ ਬਣਦਾ ਉਹਨੂੰ ਇਹ ਟੱਕਰ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਸਾਰਿਆਂ ਨੂੰ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਆਹ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਆ। ਆਪਣੇ ਪੰਜਾਬੀਆਂ ਵਿੱਚ ਇਹ ਬਹੁਤ ਸੋਚ ਫੈਲੀ ਹੋਈ ਆ ਵੀ ਪੰਜਾਬ ਵਿੱਚ ਕੁਝ ਨਹੀਂ ਹੈਗਾ, ਆਪਾਂ ਬਾਹਰਲੇ ਦੇਸ਼ ਚੱਲਦੇ ਆ। ਖਾਸ ਕਰਕੇ ਜਿਹੜੇ ਹੁਣ ਨੌਜਵਾਨ ਨੇ ਉਹਨਾਂ ਦੀ ਮੈਂਟੈਲਿਟੀ ਇਦਾਂ ਹੀ ਆ ਵੀ ਬਾਹਰ ਜਾਂਦੇ ਆ ਉੱਥੇ ਕੰਮ ਮਿਲੂਗਾ, ਇੱਥੇ ਰਹਿ ਕੇ ਕੋਈ ਆਪਾਂ ਨੂੰ ਕੰਮ ਨਹੀਂ ਮਿਲਦਾ, ਨਾ ਆਪਾਂ ਕੰਮ ਕੋਈ ਕਰ ਸਕਦੇ ਆ। ਖਾਸ ਕਰਕੇ ਆਹ ਵੀਡੀਓ ਵਿੱਚ ਆਪਾਂ ਤੁਹਾਨੂੰ ਇਦਾਂ ਦੇ ਇਨਸਾਨ ਨਾਲ ਮਿਲਾਉਣ ਜਾ ਰਹੇ ਆ ਜੋ ਪੰਜਾਬ ਵਿੱਚ ਰਹਿ ਕੇ, ਪਿੰਡਾਂ ਵਿੱਚ ਰਹਿ ਕੇ ਉਹਨਾਂ ਨੇ ਆਪਦਾ ਕਾਰੋਬਾਰ ਸ਼ੁਰੂ ਕੀਤਾ, ਉਹਨਾਂ ਨੇ ਆਪਦਾ ਪੀਜ਼ਾ ਸਟੋਰ ਸ਼ੁਰੂ ਕੀਤਾ ਤੇ ਕੰਮ ਵੀ ਬਹੁਤ ਵਧੀਆ ਚੱਲ ਰਿਹਾ। ਖਾਸ ਕਰਕੇ ਇਹ ਚੀਜ਼ ਉਹ ਕੈਟਾਗਰੀ ਵਿੱਚ ਆ ਜਾਂਦੀ ਆ ਵੀ ਆਪਾਂ ਇੱਕ ਸਮਾਲ ਬਿਜ਼ਨਸ ਜਿਹ 'ਚ ਬਜਟ ਵੀ ਸਹੀ ਹੋਵੇ ਹਨਾ, ਇੰਨਾ ਜ਼ਿਆਦਾ ਮਹਿੰਗਾ ਵੀ ਨਾ ਹੋਵੇ, ਉਹ ਸ਼ੁਰੂ ਕਰਦੇ ਆ ਤੇ ਪ੍ਰੋਫਿਟ ਵੀ ਵਧੀਆ ਨੇ। ਅੰਦਰ ਜਾ ਕੇ ਹੁਣ ਭਾਜੀ ਉਹਨਾਂ ਨਾਲ ਮਿਲਾਉਂਦੇ ਆ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਸਾਰਾ ਕੁਝ ਉਹਨਾਂ ਤੋਂ ਪੁੱਛਦੇ ਆ ਕਿਵੇਂ ਇਹਨਾਂ ਨੇ ਇਹ ਬਿਜ਼ਨਸ ਸ਼ੁਰੂ ਕੀਤਾ, ਕਿਵੇਂ ਉਹਨਾਂ ਨੂੰ ਆਈਡੀਆ ਆਇਆ, ਕੀ ਮੁਸੀਬਤਾਂ ਆਈਆਂ ਨੇ, ਕਿੰਨਾ ਖਰਚਾ, ਕਿੰਨੀ ਪ੍ਰੋਫਿਟ। ਚਲੋ ਆ ਜਾਓ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ,
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ thank you ਸਾਨੂੰ ਟਾਈਮ ਦੇਣ ਲਈ। ਹੁਣ ਆਪਾਂ ਆਰਾਮ ਨਾਲ ਬਹਿ ਕੇ ਗੱਲਾਂ ਬਾਤਾਂ ਕਰਦੇ ਹਾਂ।
ਸ਼ੁਕਰੀਆ ਜੀ।
ਤੁਸੀਂ ਭਾਜੀ ਉਹਨਾਂ ਨਾਲ ਮਿਲੋ, ਇਹ ਸਟੋਰ ਦੇ ਓਨਰ ਨੇ, ਤੇ ਹੁਣ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਕਿਉਂਕਿ ਮੈਨੂੰ ਪਤਾ ਬਹੁਤ ਸਾਰੇ ਲੋਕ ਜੋ ਦੇਖ ਰਹੇ ਨੇ ਉਹਨਾਂ ਦੇ ਮਨ ਵਿੱਚ ਵੀ ਬਹੁਤ ਸਵਾਲ ਹੋਣਗੇ, ਬਹੁਤ ਨੌਜਵਾਨ ਵੀ ਹੋਣਗੇ ਹਰੇਕ ਉਮਰ ਦੇ ਹਨਾ ਦੇਖ ਰਹੇ ਹੋਣਗੇ, ਤੇ ਖਾਸ ਕਰਕੇ ਉਹਨਾਂ ਦੀ ਸੋਚ ਇਹ ਹੋਊਗੀ ਵੀ ਅਸੀਂ ਬਾਹਰ ਜਾਣਾ ਚਾਹੁੰਦੇ ਹਾਂ। ਭਾਜੀ ਉਹਨਾਂ ਦਾ ਵੀ ਇੱਕ ਵਾਰ ਪਲਾਨ ਬਣਿਆ ਸੀ ਹਨਾ ਪਹਿਲਾਂ ਬਾਹਰ ਜਾਣ ਦਾ, ਪਰ ਫਿਰ ਉਹਨਾਂ ਨੇ ਕੈਂਸਲ ਕਰਤਾ। ਸੋ ਆਪਾਂ ਸ਼ੁਰੂ ਤੋਂ ਸਟਾਰਟ ਕਰਦੇ ਹਾਂ ਹਨਾ। ਤੁਸੀਂ ਥੋੜ੍ਹਾ ਜਿਹਾ ਦੱਸ ਸਕਦੇ ਹੋ ਉਹਦੇ ਬਾਰੇ?
ਹਾਂਜੀ ਅਨਮੋਲ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਥੇ ਇੰਡੀਆ ਪਹੁੰਚਣ ਦੇ ਔਰ ਸਾਡੇ ਕੋਲ ਆਉਣ 'ਤੇ ਵੀ ਬਹੁਤ ਸਵਾਗਤ ਹੈ ਜੀ, ਧੰਨਵਾਦ ਤੁਹਾਡਾ।
ਹਾਂਜੀ, thank you ਜੀ, thank you, thank you.
ਅਤੇ ਅਸਲ ਦੇ ਵਿੱਚ ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ। ਜਿਹੜਾ ਮੇਰਾ ਸਟਾਰਟਿੰਗ ਦਾ ਸੀਗਾ, ਮੇਰਾ ਵੀ ਪਹਿਲਾਂ ਬਾਹਰ ਜਾਣ ਦਾ ਹੀ ਪਲਾਨ ਸੀਗਾ, ਪਰ ਉਸ ਤੋਂ ਬਾਅਦ ਫਿਰ ਮੇਰੇ ਕਾਫੀ ਰਿਲੇਸ਼ਨ ਦੇ ਵਿੱਚ ਸੀਗੇ, ਮੈਂ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ, ਪਰ ਫਿਰ ਮੈਂ ਉਹਦਾ ਪਲਾਨ ਚੇਂਜ ਕਰਿਆ।
ਹਾਂਜੀ।
ਉਸ ਤੋਂ ਬਾਅਦ ਮੈਂ ਕੀ ਕਰਿਆ ਜੀ, ਮੈਂ ਆਪਣਾ ਬਿਜ਼ਨਸ ਸਟਾਰਟ ਕਰਨ ਦਾ ਸ਼ੁਰੂ ਕਰਿਆ ਜੀ ਆਪਣਾ। ਉਹਦੇ ਵਿੱਚ ਆਪਾਂ ਜਿਹੜਾ ਉਰੇ ਬਿਜ਼ਨਸ ਕਰ ਰਹੇ ਹਾਂ, ਆਪਣਾ ਹੈਗਾ ਫਾਸਟ ਫੂਡ ਦਾ ਹੈਗਾ ਜੀ, ਬੇਕਰੀ ਦੇ ਵਿੱਚ ਜਿੰਨੀਆਂ ਆਈਟਮਸ ਹੈਗੀਆਂ ਨੇ ਉਹਦਾ ਆਪਾਂ ਬਿਜ਼ਨਸ ਉਰੇ ਕਰ ਰਹੇ ਹਾਂ।
ਓਕੇ ਜੀ। ਤੇ ਆਪਾਂ ਸ਼ਾਰਟਲੀ ਦੱਸ ਸਕਦੇ ਹਾਂ, ਇੱਕ ਤਾਂ ਚਲੋ ਪੀਜ਼ਾ ਬਣਦਾ ਇੱਥੇ, ਹੋਰ ਤੁਹਾਡੇ ਮੈਨਿਊ ਵਿੱਚ, ਕਿਉਂਕਿ ਮੈਨਿਊ ਦੀ ਆਪਾਂ ਪਿੱਛੇ ਵੀ ਹੈ ਨਾ ਲੋਕਾਂ ਨੇ ਦੇਖ ਲਿਆ ਹੋਊਗਾ, ਪਰ ਜੇ ਤੁਸੀਂ ਥੋੜ੍ਹਾ ਐਕਸਪਲੇਨ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂ, ਇਹਦੇ ਵਿੱਚ ਮੇਨ ਜਿਹੜਾ ਆਪਣਾ ਹੈਗਾ, ਆਪਣਾ ਫੋਕਸ ਮੇਨ ਪੀਜ਼ਾ 'ਤੇ ਹੈਗਾ, ਕਿਉਂਕਿ ਜਿਹੜਾ ਪੀਜ਼ਾ ਡੋ ਹੈਗਾ ਉਹ ਵਗੈਰਾ ਅਸੀਂ ਉਹ ਆਪਣਾ ਹੀ ਲਾਉਂਦੇ ਹਾਂ।
ਹਾਂਜੀ,
ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿਹੜੀ ਆਪਾਂ ਉਰੇ ਕੁਆਲਿਟੀ ਦਈਏ ਉਹ ਇੱਕ ਅਲੱਗ ਤਰ੍ਹਾਂ ਦੀ ਹੋਵੇ ਕਿ ਲੋਕ ਇਹ ਲੋਕਾਂ ਨੂੰ ਇੱਕ ਅਲੱਗ ਟੇਸਟ ਮਿਲੇ, ਠੀਕ ਹੈ।
ਬਿਲਕੁਲ
ਔਰ ਜਿਹੜਾ ਸਾਡਾ ਫੋਕਸ ਮੇਨ ਉਹ ਹੈਗਾ ਪੀਜ਼ੇ 'ਤੇ ਹੀ ਹੈਗਾ। ਉਸ ਤੋਂ ਬਿਨਾਂ ਆਪਾਂ ਬਰਗਰ ਆ, ਬਰਗਰ ਤੇ ਜਿਵੇਂ ਬਰਗਰ ਪੈਟੀ ਹੈਗੀ ਆ ਉਹ ਆਪਣੀ ਤਿਆਰ ਕਰਦੇ ਹਾਂ, ਔਰ ਸੈਂਡਵਿਚ ਵੀ ਹੈਗੇ ਨੇ, ਉਹਦੇ ਵਿੱਚ ਵੀ ਅਸੀਂ ਅਲੱਗ ਕੁਆਲਿਟੀ ਦੇਣ ਦੀ ਕੋਸ਼ਿਸ਼ ਕਰ ਰਹੇ
ਠੀਕ ਹੈ ਜੀ। ਇੱਕ ਸਵਾਲ ਆ ਭਾਜੀ ਮੇਰੇ ਕੋਲ, ਜਿਵੇਂ ਜੋ ਤੁਸੀਂ ਆਪਦਾ ਇਹ ਕੰਮ ਸ਼ੁਰੂ ਕਰਨ ਦਾ ਆਈਡੀਆ ਤੁਹਾਡੇ ਮਨ 'ਚ ਆਇਆ ਤੇ ਤੁਸੀਂ ਲੋਕੇਸ਼ਨ ਜੋ ਚੂਜ਼ ਕਰਨੀ ਸੀ, ਮੈਂ ਨੋਟਿਸ ਕੀਤਾ ਹਨਾ, ਜੇ ਇੱਕ ਵਾਰ ਤੁਸੀਂ ਦੱਸ ਵੀ ਦਿਓ ਇਹ ਲੋਕੇਸ਼ਨ ਕਿੱਥੇ ਆ, ਕਿਉਂਕਿ ਬਹੁਤ ਸਾਰੇ ਲੋਕ ਆ ਕੇ ਦੇਖਣਾ ਵੀ ਚਾਹੁਣਗੇ। ਤੁਸੀਂ ਪਿੰਡਾਂ ਵਾਲਾ ਏਰੀਆ ਚੂਜ਼ ਕੀਤਾ, ਇਹ ਇੱਕ ਵਾਰ ਜੇ ਤੁਸੀਂ ਦੱਸ ਸਕਦੇ ਹੋ ਕਿਵੇਂ ਤੁਹਾਡੇ ਕੋਲ ਆਈਡੀਆ ਆਇਆ ਵੀ ਸ਼ਹਿਰ ਵਿੱਚ ਕਿਉਂ ਨਹੀਂ ਤੇ ਆਹ ਲੋਕੇਸ਼ਨ ਪਿੰਡਾਂ ਵਾਲੀ ਕਿਉਂ ਹਨਾ। ਇੱਕ ਵਾਰ ਪਹਿਲਾਂ ਮੈਂ ਕਹਿੰਦਾ ਤੁਸੀਂ ਇੱਕ ਲੋਕੇਸ਼ਨ ਦੱਸ ਦਿਓ ਤੁਸੀਂ ਕਿੱਥੇ ਆਪਦਾ ਸਟੋਰ ਖੋਲ੍ਹਿਆ।
ਹਾਂ। ਲੋਕੇਸ਼ਨ ਆਪਣੀ ਹੈਗੀ ਹੈ ਜੀ, ਇਹ ਪਿੰਡ ਭਾਂਖਰ ਪੈਂਦਾ ਜੀ, ਨੀਅਰ ਸਨੌਰ ਔਰ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਪੈਂਦਾ ਜੀ।
ਠੀਕ ਹੈ,
ਅਤੇ ਪਿੰਡ ਭਾਂਖਰ ਦੇ ਵਿੱਚ ਇੰਡੀਅਨ ਆਇਲ ਦਾ ਪੰਪ ਆ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆਪਣੀ ਸ਼ੋਪ ਆ, ਠੀਕ ਹੈ ਜੀ।
ਓਕੇ ਜੀ।
ਅਤੇ ਉਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਕਿ ਆਪਣਾ ਆਈਡੀਆ ਕਿਸ ਤਰ੍ਹਾਂ ਆਇਆ ਜੀ, ਕਿਉਂਕਿ ਇਹ ਚੀਜ਼ ਦੇਖੋ ਅਸੀਂ ਵੀ ਪਹਿਲਾਂ ਪਿੰ- ਪਿੰਡਾਂ 'ਚ ਹੀ ਰਹਿਣ ਵਾਲੇ ਹਾਂ ਹੈ ਨਾ, ਆਪਾਂ ਨੂੰ ਵੀ ਕੋਈ ਵਧੀਆ ਚੀਜ਼ ਖਾਣ ਲਈ ਸ਼ਹਿਰ ਜਾਣਾ ਪੈਂਦਾ ਸੀ, ਠੀਕ ਹੈ। ਔਰ ਅਸੀਂ ਇਹ ਕੋਸ਼ਿਸ਼ ਕਰੀ ਆ ਕਿ ਯਾਰ ਵੀ ਆਪਾਂ ਜੇ ਸ਼ਹਿਰ ਵਾਲੀ ਕੁਆਲਿਟੀ ਉਰੇ ਪਿੰਡਾਂ ਦੇ ਵਿੱਚ ਦਈਏ ਤਾਂ ਕਸਟਮਰ ਨੂੰ ਆਪਾਂ ਉਰੇ ਆਪਦੇ ਵੱਲ ਅਟਰੈਕਟ ਕਰ ਸਕਦੇ ਹਾਂ, ਖਿੱਚ ਸਕਦੇ ਹਾਂ।
ਹਾਂਜੀ,
ਔਰ ਉਸ ਤਰ੍ਹਾਂ ਹੀ ਸਾਨੂੰ ਉਸ ਚੀਜ਼ ਦਾ ਰਿਸਪੋਂਸ ਮਿਲਿਆ। ਅਸੀਂ ਉਸ ਤੋਂ ਵੀ ਆਪਣੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਕੁਆਲਿਟੀ ਜਿਹੜੀ ਸ਼ਹਿਰਾਂ 'ਚ ਮਿਲਦੀ ਹੈ ਉਸ ਉੱਪਰ ਕੁਆਲਿਟੀ ਦਈਏ, ਔਰ ਕਸਟਮਰ ਡੇ ਬਾਏ ਡੇ ਆਪਣੇ ਨਾਲ ਜੁੜ ਰਹੇ ਨੇ।
ਨਹੀਂ ਬਹੁਤ ਚੰਗੀ ਗੱਲ ਆ ਭਾਜੀ, ਬਹੁਤ ਵਧੀਆ ਲੱਗਦਾ ਹੈ ਸੁਣ ਕੇ, ਕਿਉਂਕਿ ਆਪਣੇ ਪਿੰਡਾਂ ਵਾਲੇ ਲੋਕ ਵੀ ਮੈਨੂੰ ਲੱਗਦਾ ਇਹ ਚੀਜ਼ ਬਹੁਤ ਅਪਰੀਸ਼ੀਏਟ ਕਰਨਗੇ ਜਦੋਂ ਮੈਂ ਵੀ ਆਪਣਾ ਪੀਜ਼ਾ ਖਾਣ ਦਾ ਮਨ ਹੁੰਦਾ, ਲੋਕਲ ਹੀ ਆ ਬਿਲਕੁਲ ਸਟੋਰ, ਕਿਤੇ ਦੂਰ ਜਾਣ ਦੀ ਲੋੜ ਨਹੀਂ ਹੈਗੀ। ਸੋ ਇੱਕ ਇਹ ਵੀ ਚੰਗੀ ਗੱਲ ਆ, ਮੇ ਵੀ ਤੁਹਾਨੂੰ ਦੇਖ ਕੇ ਹੋਰ ਲੋਕਾਂ 'ਚ ਵੀ ਇੰਸਪੀਰੇਸ਼ਨ ਆਊਗੀ, ਪਿੰਡਾਂ ਵਿੱਚ ਵੀ ਹੋਰ ਇਹ ਡਿਵੈਲਪਮੈਂਟ ਆਊਗੀ, ਲੋਕ ਹੋਰ ਆਪਦੇ ਕੰਮ ਚਲਾਉਣਗੇ। ਸੋ ਬਹੁਤ ਖੁਸ਼ੀ ਹੁੰਦੀ ਹੈ ਇਹ ਚੀਜ਼ ਦੇਖ ਕੇ। ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਨਾ ਸੀ, ਤੁਸੀਂ ਕੀ ਮੁਸੀਬਤਾਂ ਤੁਹਾਨੂੰ ਆਈਆਂ ਨੇ? ਕਿਉਂਕਿ ਜਦੋਂ ਆਪਾਂ ਬਿਜ਼ਨਸ ਬਾਰੇ ਗੱਲ ਕਰਦੇ ਹਾਂ ਨਾ, ਥੋੜ੍ਹਾ ਔਖ ਵੀ ਝੱਲਣੀ ਪੈਂਦੀ ਹੈ, ਥੋੜ੍ਹੇ ਬਹੁਤੇ ਪ੍ਰੋਬਲਮਾਂ ਵੀ ਹੁੰਦੀਆਂ ਨੇ, ਤੁਸੀਂ ਥੋੜ੍ਹਾ ਐਕਸਪਲੇਨ ਕਰੋ।
ਬਿਲਕੁਲ ਜੀ, ਪ੍ਰੋਬਲਮਸ ਤਾਂ ਵੇਖੋ ਜ਼ਿਆਦਾ ਨਹੀਂ ਆਈਆਂ, ਬਟ ਇਹ ਆ ਵੀ ਜਿਹੜੀਆਂ ਆਈਆਂ ਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਥੋੜ੍ਹਾ ਜਿਹਾ ਇਹ ਜ਼ਰੂਰ ਦਿੱਕਤ ਹੈਗੀ ਆ ਵੀ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਉਹਨੂੰ ਸਪਲਾਈ ਦਾ ਇਸ਼ੂ ਰਹਿੰਦਾ ਕਿ ਜੇ ਤੁਸੀਂ ਇੱਕ ਵਧੀਆ ਚੀਜ਼ ਸੇਲ ਕਰਨੀ ਚਾਹੁੰਦੇ ਹੋ, ਲੋਕਾਂ ਨੂੰ ਦੇਣੀ ਚਾਹੁੰਦੇ ਹੋ, ਤਾਂ ਉਹਦੇ ਲਈ ਤੁਹਾਨੂੰ ਜਿਹੜਾ ਐਫਰਟ ਜ਼ਿਆਦਾ ਲਾਉਣਾ ਪੈਂਦਾ, ਕਿਉਂਕਿ ਹਰੇਕ ਚੀਜ਼ ਤੁਹਾਨੂੰ ਆਪ ਲੈ ਕੇ ਆਉਣੀ ਪੈਂਦੀ ਹੈ।
ਅੱਛਾ ਜੀ। ਹਾਂਜੀ ਜੀ,
ਥੋੜ੍ਹਾ ਜਿਹਾ ਇਹ ਜ਼ਰੂਰ ਪਿੰਡਾਂ ਦੇ ਵਿੱਚ ਇਸ਼ੂ ਹੈਗਾ, ਅਦਰਵਾਈਜ਼ ਕੋਈ ਆਪਾਂ ਨੂੰ ਐਡੀ ਪ੍ਰੋਬਲਮ ਨਹੀਂ ਆਈ।
ਬਿਲਕੁਲ ਜੀ। ਤੇ ਖਾਸ ਕਰਕੇ ਹੁਣ ਜੋ ਆਪਾਂ ਕੋਈ ਵੀ ਕੰਮ ਸ਼ੁਰੂ ਕਰਨਾ ਹੁੰਦਾ, ਉਹਦਾ ਖਰਚਾ ਹੁੰਦਾ। ਜੇ ਆਪਾਂ ਰਾਊਂਡ ਅਬਾਊਟ ਇੱਕ ਆਈਡੀਆ ਲਾ ਕੇ ਚੱਲਦੇ ਆ, ਇੱਕ ਇਹ ਲੈਵਲ ਦਾ ਆਪਾਂ ਬਿਜ਼ਨਸ ਸ਼ੁਰੂ ਕਰਨਾ ਹੋਵੇ ਹਨਾ, ਰਾਊਂਡ ਅਬਾਊਟ ਕਿੰਨਾ ਕੁ ਬੰਦਾ ਐਕਸਪੈਕਟ ਕਰ ਸਕਦਾ ਵੀ ਕਿੰਨੇ ਕੁ ਪੈਸਿਆਂ ਦੀ ਇਨਵੈਸਟਮੈਂਟ ਆ?
ਬਿਲਕੁਲ, ਜਿਹੜਾ ਆਪਾਂ ਇਹ ਬਿਜ਼ਨਸ ਚੂਜ਼ ਕਰਿਆ ਸੀਗਾ, ਉਹਦਾ ਵੇਖੋ ਸਭ ਤੋਂ ਵੱਡਾ ਜਿਹੜਾ ਮੇਨ ਪਰਪਸ ਇਹੀ ਸੀਗਾ, ਕਿਉਂਕਿ ਇਹ ਬਿਜ਼ਨਸ ਇੱਕ ਇਹੋ ਜਿਹਾ, ਇਹਦੇ ਵਿੱਚ ਆਪਣੀ ਇਨਵੈਸਟਮੈਂਟ ਬਹੁਤ ਘੱਟ ਆ ਇਸ ਬਿਜ਼ਨਸ ਦੇ ਵਿੱਚ, ਔਰ ਪ੍ਰੋਫਿਟ ਉਸ ਹਿਸਾਬ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਮਿਲਦਾ।
ਹਾਂਜੀ ਜੀ ਜੀ,
ਇਨਵੈਸਟਮੈਂਟ ਦੀ ਗੱਲ ਕਰੀਏ, ਮੈਂ ਤੁਹਾਨੂੰ ਸੱਚਾਈ ਦੱਸ ਰਿਹਾ, ਸਿਰਫ ਤਿੰਨ ਲੱਖ ਰੁਪਏ ਦੇ ਨੇੜੇ ਆਪਣੀ ਉਰੇ ਇਨਵੈਸਟਮੈਂਟ ਹੋਈ ਆ। ਕੋਈ ਵੱਡੀ ਇਨਵੈਸਟਮੈਂਟ ਨਹੀਂ, ਕਿਉਂਕਿ ਆਪਣਾ ਵੀ ਪਹਿਲਾ ਸਟੈਪ ਆ ਇਹ ਲਾਈਫ ਦਾ। ਇਸ ਸਟੈਪ ਦੇ ਮੁਤਾਬਕ ਇਨਵੈਸਟਮੈਂਟ ਬਹੁਤ ਘੱਟ ਰਹੀ ਆ ਆਪਣੀ, ਪਰ ਉਸ ਨਾਲ ਪ੍ਰੋਫਿਟ ਆਪਾਂ ਨੂੰ ਬਹੁਤ ਵਧੀਆ ਮਿਲ ਰਿਹਾ ਹੈ।
ਬਿਲਕੁਲ ਜੀ, ਬਿਲਕੁਲ। ਉਹੀ ਤਾਂ ਕਰਕੇ ਮੈਂ ਇਹ ਚੀਜ਼ ਕਲੀਅਰ ਕਰਨਾ ਚਾਹੁੰਦਾ ਸੀ। ਬਾਕੀ ਤੁਸੀਂ ਦੇਖ ਸਕਦੇ ਹੋ ਭਾਜੀ ਉਹਨਾਂ ਦੇ ਸਟੋਰ ਵਿੱਚ, ਇੱਕ ਤਾਂ ਚਲੋ ਮੈਂ ਮੈਨਿਊ ਦਾ ਅਲੱਗ ਤੋਂ ਵੀ ਕਲਿੱਪ ਪਾ ਦੂੰ, ਕਾਫੀ ਜ਼ਿਆਦਾ ਵੈਰਾਈਟੀਜ਼ ਨੇ, ਪੀਜ਼ੇ ਤੋਂ ਇਲਾਵਾ ਹੋਰ ਚੀਜ਼ਾਂ ਵੀ ਨੇ। ਤੇ ਮੈਂ ਨੋਟਿਸ ਕੀਤਾ ਹੋਰ ਤੁਸੀਂ ਸਨੈਕਸ ਵਗੈਰਾ ਵੀ ਇੱਥੇ ਸੈੱਲ ਕਰਦੇ ਹੋ ਨਾ, ਜੋ ਕਿ ਵਧੀਆ ਗੱਲ ਆ, ਬੰਦੇ ਨਾਲ ਆਪਸ਼ਨ ਹੈਗੇ ਨੇ, ਨਾਲ ਕੋਈ ਹੋਰ ਚੀਜ਼ ਲੈ ਕੇ ਜਾਣਾ ਚਾਹੁੰਦਾ ਬੰਦਾ ਕੁਛ ਵੀ ਚੂਜ਼ ਕਰ ਸਕਦਾ।
ਹਾਂਜੀ ਹਾਂਜੀ ਬਿਲਕੁਲ ਜੀ,
ਇੱਕ ਹੋਰ ਚੀਜ਼ ਇਹ ਆ, ਕਿਉਂਕਿ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਚੈੱਕ ਕੀਤਾ ਸੀ, ਭਾਜੀ ਉਹਨਾਂ ਦੇ ਸਾਰੇ ਜੋ ਪ੍ਰੋਡਕਟ ਨੇ ਉਹ ਬਿਲਕੁਲ ਫਰੈਸ਼ ਨੇ, ਤੇ ਡੋ ਵੀ ਤੁਸੀਂ ਆਪ ਰੈਡੀ ਕਰਦੇ ਹੋ। ਜੇ ਤੁਸੀਂ ਥੋੜ੍ਹਾ ਬਹੁਤਾ ਉਹ ਡਿਸਕ੍ਰਾਈਬ ਕਰ ਸਕਦੇ ਹੋ ਸਾਰਾ ਸਿਸਟਮ।
ਬਿਲਕੁਲ ਜੀ। ਕਿਉਂਕਿ ਪੀਜ਼ਾ ਡੋ ਜਿਹੜਾ ਹੈਗਾ, ਦੇਖੋ ਇਹਦੇ ਵਿੱਚ ਨਾ ਸਰ ਮੇਨ ਜਿਹੜੀ ਚੀਜ਼ ਹੈਗੀ ਹੈ, ਇਹ 'ਚ ਮਿਹਨਤ ਬਹੁਤ ਜ਼ਿਆਦਾ। ਔਰ ਇਹ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਜ਼ਿਆਦਾਤਰ ਲੋਕ ਮਿਹਨਤ ਕਰਨੀ ਘੱਟ ਪਸੰਦ ਕਰਦੇ ਨੇ, ਬਟ ਸਾਡ ਅਸੀਂ ਉਲਟ ਸੋਚਦੇ ਹਾਂ, ਅਸੀਂ ਮਿਹਨਤ ਕਰਨਾ ਜ਼ਿਆਦਾ ਪਸੰਦ ਕਰਦੇ ਹਾਂ।
ਹਾਂਜੀ
ਪਰ ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਇੱਕ ਚੀਜ਼ ਇਹੋ ਜਿਹੀ ਦਈਏ ਵੀ ਜਦੋਂ ਕੋਈ ਖਾ ਕੇ ਜਾਵੇ ਕਸਟਮਰ, ਤਾਂ ਉਹ ਦੁਬਾਰਾ ਇਹੀ ਜਾ ਕੇ ਬੋਲੇ, ਯਾਰ ਜੇ ਇੱਕ ਪੀਜ਼ਾ ਖਾਣਾ ਤਾਂ ਯਾਰ ਉੱਥੋਂ ਬਿਰਕ ਬੇਕਰਸ ਵਾਲਿਆਂ ਤੋਂ ਹੀ ਖਾਣਾ ਹੈਗਾ।
ਜੀ, ਬਿਲਕੁਲ ਜੀ।
ਠੀਕ ਹੈ, ਇਹ ਚੀਜ਼ ਅਸੀਂ ਮੁੱਖ ਲੈ ਕੇ ਚੱਲੇ ਹਾਂ ਵੀ ਮਿਹਨਤ ਸਾਨੂੰ ਚਾਹੇ ਵੱਧ ਕਰਨੀ ਪੈ ਜਾਵੇ, ਪਰ ਅਸੀਂ ਚੀਜ਼ ਮਤਲਬ ਪੂਰੀ ਵਧੀਆ ਦਈਏ।
ਸੋ ਖਾਸ ਕਰਕੇ ਆਪਾਂ ਵੀ ਇੱਥੇ ਆ ਕੇ ਸਾਰਾ ਹਨਾ ਦੇਖਿਆ, ਭਾਜੀ ਹੁਣਾਂ ਦਾ ਸਾਰਾ ਜੋ ਵੀ ਕਿਚਨ ਵਾਲਾ ਕੰਮ ਆ, ਜੋ ਵੀ ਪ੍ਰਿਪਰੇਸ਼ਨ ਵਾਲੇ ਹਨਾ ਤਰੀਕੇ ਨੇ, ਬਹੁਤ ਹੀ ਕਲੀਨ ਨੇ। ਸਾਰਾ ਜੋ ਫੂਡ ਵਰਤਿਆ ਜਾਂਦਾ ਪੂਰਾ ਫਰੈਸ਼ ਆ, ਬਹੁਤ ਹੀ ਵਧੀਆ ਕੁਆਲਿਟੀ ਆ, ਤਾਂ ਕਰਕੇ ਮੈਨੂੰ ਇਹ ਚੀਜ਼ ਵਧੀਆ ਲੱਗੀ। ਤਾਂ ਆਪਾਂ ਹਨਾ ਭਾਜੀ ਦਾ ਇਹ ਵੀ thank you ਕਰਦੇ ਹਾਂ, ਆਪਾਂ ਨੂੰ ਅਲਾਓ ਕੀਤਾ ਹਨਾ ਇਹਨਾਂ ਨੇ, ਆਪਾਂ ਨੂੰ ਟਾਈਮ ਦਿੱਤਾ ਇਹ ਵੀਡੀਓ ਲਈ।
ਸ਼ੁਕਰੀਆ ਜੀ, thank you. ਕੋਈ ਗੱਲ
ਬਹੁਤ ਸਾਰੇ ਵੀਰ ਜੋ ਵੀਡੀਓ ਦੇਖ ਰਹੇ ਹੋਣਗੇ ਨਾ, ਉਹਨਾਂ ਦੇ ਮਨ ਵਿੱਚ ਫਿਰ ਵੀ ਹੋਊ ਵੀ ਪੰਜਾਬ ਵਿੱਚ ਰਹਿ ਕੇ ਆਪਾਂ ਕੁਝ ਕਰ ਨਹੀਂ ਸਕਦੇ। ਮੇ ਵੀ ਜਾਂ ਉਹਨਾਂ ਵਿੱਚ ਮੋਟੀਵੇਸ਼ਨ ਨਹੀਂ ਹੈਗੀ, ਜਾਂ ਇਹ ਲੋਕਾਂ ਦੀ ਸੋਚ ਹੀ ਹੁਣ ਇਦਾਂ ਹੋ ਗਈ, ਜਾਂ ਕਦੇ ਕਦੇ ਬੰਦਾ ਇਨਸਿਕਿਉਰ ਫੀਲ ਕਰਦਾ ਵੀ ਜੇ ਅਸੀਂ ਕੁਝ ਕਰੀਏ ਤੇ ਉਹ ਨਾ ਚੱਲਿਆ। ਤੁਸੀਂ ਇਹ ਚੀਜ਼ ਹਨਾ ਤੁਹਾਡੇ ਮਨ 'ਚ ਵੀ ਜ਼ਰੂਰ ਆਈ ਹੋਊਗੀ, ਕਿਉਂਕਿ ਪਹਿਲਾਂ ਤੁਸੀਂ ਵੀ ਪਲਾਨ ਕੀਤਾ ਸੀ ਮੇ ਵੀ ਆਪਾਂ ਅਬਰੋਡ ਦੇਖ ਲੈਂਦੇ ਹਾਂ। ਜਿੰਨੇ ਲੋਕ ਇਹ ਦੇਖ ਰਹੇ ਨੇ ਉਹਨਾਂ ਦੇ ਮਨ ਵਿੱਚ ਸੇਮ ਥਾਟ ਪ੍ਰੋਸੈਸ ਚੱਲ ਰਿਹਾ, ਤੁਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਕੀ ਕਹਿਣਾ ਚਾਹੋਗੇ?
ਨਹੀਂ।
ਦੇਖੋ ਸਰ, ਮੈਂ ਆਪਣੀ ਗੱਲ ਹੀ ਕਰਾਂਗਾ, ਕਿਉਂਕਿ ਆਪਾਂ ਜਿਹੜਾ ਬਿਜ਼ਨਸ ਆ, ਬਿਜ਼ਨਸ ਦੇ ਵਿੱਚ ਇੱਕ ਜਿਹੜੀ ਮੇਨ ਚੀਜ਼ ਆ ਉਹ ਹੈਗੀ ਆ ਕਿ ਕਦੇ ਵੀ ਨੈਗੇਟਿਵਿਟੀ ਨਾ ਆਉਣ ਦਿਓ, ਕਿਉਂਕਿ ਹਮੇਸ਼ਾ ਪੋਜ਼ੀਟਿਵ ਸੋਚਣਾ ਚਾਹੀਦਾ, ਠੀਕ ਹੈ।
ਹਾਂਜੀ ਜੀ।
ਔਰ ਆਪਣਾ ਇੱਕ ਮਕਸਦ ਇਹ ਵੀ ਹੋਣਾ ਚਾਹੀਦਾ ਕਿ ਆਪਾਂ ਨੂੰ ਕੋਈ ਵੀ ਕੰਮ ਆ ਸਟਾਰਟਿੰਗ ਦੇ ਵਿੱਚ ਇਕੱਲਾ ਪੈਸੇ ਨੂੰ ਦੇਖ ਕੇ ਨਹੀਂ ਕਰਨਾ ਚਾਹੀਦਾ। ਕੋਸ਼ਿਸ਼ ਪਹਿਲਾਂ ਇਹ ਕਰੋ ਵੀ ਇੱਕ ਵਧੀਆ ਕੰਮ ਕਰੀਏ, ਤਾਂ ਜੋ ਆਪਾਂ ਅੱਗੇ ਅੱਗੇ ਜਾਈਏ, ਫਿਰ ਪੈਸਾ ਪਿੱਛੇ ਪਿੱਛੇ ਆਉਂਦਾ।
ਹਾਂਜੀ
ਪਰ ਜੇ ਆਪਾਂ ਸਟਾਰਟਿੰਗ 'ਚ ਹੀ ਪੈਸੇ ਪਿੱਛੇ ਭੱਜਣ ਲੱਗ ਜਾਂਗੇ ਤਾਂ ਫਿਰ ਪੈਸਾ ਅੱਗੇ ਅੱਗੇ ਭੱਜਦਾ, ਬੰਦੇ ਨੂੰ ਪਿੱਛੇ ਪਿੱਛੇ ਭੱਜਣਾ ਪੈਂਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਮਿਹਨਤ, ਜਿਹੜਾ ਕੋਈ ਵੀ ਮਿਹਨਤ ਕਰਨ ਵਾਲਾ ਇਨਸਾਨ ਆ, ਉਹ ਤੁਸੀਂ ਕਿਸੇ ਵੀ ਕੰਮ ਨੂੰ ਕਰੋਗੇ ਤੁਹਾਨੂੰ ਸਕਸੈਸ ਮਿਲੂਗੀ ਮਿਲੂਗੀ ਜੀ।
ਬਿਲਕੁਲ ਜੀ।
ਇਹ ਹੋ ਨਹੀਂ ਸਕਦਾ ਵੀ ਮਿਹਨਤ ਦਾ ਮੁੱਲ ਨਾ ਮਿਲੇ।
ਕੁਛ ਵੀ ਆਪਾਂ ਕਰਨਾ ਹੁੰਦਾ, ਥੋੜਾ ਬਹੁਤਾ ਰਿਸਕ ਤਾਂ ਲੈਣਾ ਪੈਂਦਾ, ਬਿਨਾਂ ਰਿਸਕ ਤੋਂ ਰਿਵਾਰਡ ਨਹੀਂ ਹੈਗਾ।
ਬਿਲਕੁਲ
ਇਹ ਭਾਜੀ ਉਹਨਾਂ ਦਾ ਹੁਣ ਪੀਜ਼ਾ ਸਟੋਰ ਦਾ ਕੰਮ ਆ ਹਨਾ, ਹੋਰ ਵੀ ਇਹਦੇ ਨਾਲ ਸਿਮਿਲਰ ਹੋਰ ਵੀ ਕਾਫੀ ਕੰਮ ਨੇ। ਵੀ ਜੇ ਤੁਸੀਂ ਇਦਾਂ ਦਾ ਕੋਈ ਸਮਾਲ ਬਿਜ਼ਨਸ ਕਰਨਾ ਚਾਹੁੰਦੇ ਹੋ, ਜ਼ਿਆਦਾ ਇਨਵੈਸਟਮੈਂਟ ਨਹੀਂ ਹੈਗੀ ਤੇ ਇਹ 'ਚ ਪ੍ਰੋਫਿਟ ਵੀ ਵਧੀਆ ਨੇ ਲਗਭਗ। ਜਿੰਨਾ ਸੱਚ ਗੱਲ ਦੱਸਾਂ, ਕਿਉਂਕਿ ਮੈਂ ਸਾਰੀ ਉਮਰ ਆਪਦੀ ਬਾਹਰ ਹੀ ਕੱਢੀ ਹੋਈ ਆ, ਲਗਭਗ ਹਰੇਕ ਦੇਸ਼ ਵਿੱਚ ਆਪਾਂ ਦੇਖਿਆ ਸਾਰਾ ਸਿਸਟਮ ਕਿੱਦਾਂ ਚੱਲਦਾ ਭਾਜੀ। ਤਾਂ ਉੱਥੇ ਬਾਹਰਲੇ ਦੇਸ਼ ਜਿੰਨਾ ਬੰਦਾ ਕਮਾ ਕੇ ਬਚਾਉਂਦਾ, ਇੰਨੀ ਟੈਨਸ਼ਨ ਹੁੰਦੀ ਆ ਮਨ ਤੇ, ਇੰਨੀ ਸਟਰਗਲ ਕਰਦਾ, ਓਨਾ ਬੰਦਾ ਆਰਾਮ ਨਾਲ ਇੱਥੇ ਬਹਿ ਕੇ ਆਪਦਾ ਕਰ ਸਕਦਾ ਬਾਹਰਲੇ ਦੇਸ਼ ਜਿੰਨਾ।
ਬਿਲਕੁਲ ਬਿਲਕੁਲ।
ਇਹ ਚੀਜ਼ਾਂ ਸੱਚ ਨੇ, ਐਗਜ਼ੈਕਟਲੀ ਉਦਾਂ ਹੀ ਆ, ਪਰ ਇੱਕ ਮੈਂਟੈਲਿਟੀ ਹੁੰਦੀ ਆ। ਮੈਂ ਉਮੀਦ ਕਰਦਾ ਲੋਕਾਂ ਨੂੰ ਇਹ ਵੀ ਚੀਜ਼ ਅੰਡਰਸਟੈਂਡ ਹੋ ਜੂਗੀ ਟਾਈਮ ਨਾਲ।
ਉਹਦੇ ਵਿੱਚ ਮੈਂ ਇੱਕ ਚੀਜ਼ ਗੱਲ ਕਰਨੀ ਚਾਹੁੰਦਾ, ਜਿਹੜਾ ਬਿਜ਼ਨਸ ਹੁੰਦਾ ਇਹਦੇ ਵਿੱਚ ਦੇਖੋ ਤਿੰਨ ਧੁਰੇ ਹੁੰਦੇ ਨੇ। ਉਹ ਕਹਿੰਦੇ ਨੇ ਵੀ ਪਹਿਲੇ ਸਾਲ ਹੱਟੀ ਹੁੰਦੀ ਆ, ਦੂਜੇ ਸਾਲ ਚੱਟੀ ਹੁੰਦੀ ਆ ਅਤੇ ਤੀਜੇ ਸਾਲ ਖੱਟੀ ਹੁੰਦੀ ਆ।
ਜੀ।
ਦੇਖੋ, ਮੈਂ ਪਹਿਲੇ ਸਾਲ ਹੀ ਜਿਹੜਾ ਮੈਂ ਆਪਦਾ ਸ਼ੇਅਰ ਕਰ ਰਿਹਾ, ਜਿੰਨੀ ਮੇਰੀ ਇਨਵੈਸਟਮੈਂਟ ਸੀ ਉਹ ਮੈਂ ਪਹਿਲੇ ਸਾਲ ਹੀ ਆਪਦੀ ਕੰਪਲੀਟ ਕਰ ਚੁੱਕਾ ਸੀ।
ਦੇਖ ਲਓ।
ਦੂਜੇ ਸਾਲ ਮੈਂ ਆਪਦਾ ਜਿੰਨਾ ਵੀ ਮੇਰਾ ਕੰਮ ਆ ਉਹ ਟੋਟਲੀ ਮੇਰਾ ਲਿਖਤ ਪੜਤ ਦੇ ਵਿੱਚ ਆ। ਮੈਂ ਪ੍ਰੋਪਰ, ਇਹ ਨਹੀਂ ਹੈਗਾ ਵੀ ਜੋ ਹੋ ਰਿਹਾ ਸੋ ਹੋ ਰਿਹਾ, ਉਹ ਕੰਮ ਨਹੀਂ ਹੈਗਾ। ਮੈਂ ਪ੍ਰੋਪਰ ਲਿਖਤ ਪੜਤ ਦੇ ਰਾਹੀਂ ਕੰਮ ਕਰ ਰਿਹਾ।
ਬਿਲਕੁਲ ਜੀ।
ਮੈਂ ਸਾਰਾ ਦੇਖ ਰਿਹਾ, ਮੇਰੇ ਕੋਲ ਸਾਰਾ ਡਾਟਾ ਕਿ ਪਿਛਲੇ ਸਾਲ ਪਿਛਲੇ ਮਹੀਨੇ ਦੇ ਵਿੱਚ ਮੇਰੀ ਸੇਲ ਕਿੰਨੀ ਹੋਈ ਸੀ, ਫਿਰ ਮੈਂ ਉਹ ਇਸ ਸਾਲ ਦੇ ਵਿੱਚ ਮੇਰੀ ਸੇਲ ਕਿੰਨੀ ਹੋਈ ਆ, ਉਹ ਮੈਂ ਸਾਰਾ ਕੰਪੈਰੀਜ਼ਨ ਕਰ ਰਿਹਾ ਕਿ ਮੇਰਾ ਬਿਜ਼ਨਸ ਗਰੋਥ ਵੀ ਕਰ ਰਿਹਾ ਨਹੀਂ ਕਰ ਰਿਹਾ।
ਹਾਂਜੀ,
ਔਰ ਮੈਂ ਤੁਹਾਨੂੰ ਇਹ ਮੈਨੂੰ ਇਸ ਚੀਜ਼ ਦੀ ਦੱਸ ਕੇ ਖੁਸ਼ੀ ਹੋ ਰਹੀ ਆ ਕਿ ਪਿਛਲੇ ਸਾਲ ਨਾਲੋਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਸੇਲ ਮੇਰੀ ਅੱਪ ਗਈ ਆ, ਠੀਕ ਹੈ, ਪ੍ਰੋਫਿਟ ਦੇ ਵਿੱਚ।
ਦੇਖ ਲਓ, ਪ੍ਰੋਫਿਟ ਵਿੱਚ ਹੀ ਆ।
ਔਰ ਇੱਕ ਮਈ ਦੋ ਹਜ਼ਾਰ ਤੇਈ ਨੂੰ ਆਪਾਂ ਕੰਮ ਸਟਾਰਟ ਕਰਿਆ ਸੀਗਾ, ਠੀਕ ਹੈ ਜੀ।
ਅੱਛਾ ਜੀ।
ਅਜੇ ਦੋ ਸਾਲ ਕੰਪਲੀਟ ਹੋਈ ਨਹੀਂ ਆਪਾਂ ਨੇ ਬਿਜ਼ਨਸ ਨੂੰ।
ਹਾਂਜੀ ਹਾਂਜੀ, ਆਲਮੋਸਟ ਦੋ ਸਾਲ ਹੋਣ ਵਾਲੇ।
ਆਪਾਂ ਹਾਂ ਜਿਹੜੀ ਆਪਾਂ ਖੱਟੀ ਵਾਲੀ ਗੱਲ ਕਰਦੇ ਹਾਂ, ਉਸ ਪੜਾਅ 'ਚ ਆਪਾਂ ਅਜੇ ਪਹੁੰਚਣਾ, ਠੀਕ ਹੈ।
ਹਾਂਜੀ ਜੀ ਜੀ,
ਕਹਿਣ ਦਾ ਮਤਲਬ ਵੀ ਆਪਾਂ ਉੱਥੋਂ ਤੱਕ ਅਜੇ ਨਹੀਂ ਪਹੁੰਚੇ, ਪਰ ਫਿਰ ਵੀ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਇਸ ਚੀਜ਼ ਦਾ ਜੀ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਔਰ ਇਸ ਚੀਜ਼ ਦੀ ਵੀ ਖੁਸ਼ੀ ਆ ਕਿ ਦੇਖੋ ਪੈਸਾ ਨਹੀਂ ਅਸੀਂ ਦੇਖ ਰਹੇ, ਅਸੀਂ ਇਹ ਦੇਖ ਰਹੇ ਹਾਂ ਕਿ ਸਾਡਾ ਜਿਹੜਾ ਬਿਜ਼ਨਸ ਦਾ ਲੈਵਲ ਉਹ ਉੱਪਰ ਜਾ ਰਿਹਾ ਜਾਂ ਨਹੀਂ ਜਾ ਰਿਹਾ। ਉਹ ਸਾਨੂੰ ਖੁਸ਼ੀ ਦਿੰਦੀ ਆ ਕਿ ਜੇ ਅਸੀਂ ਚਾਲੀ ਪੰਜਾਹ ਹਜ਼ਾਰ ਦੀ ਮਤਲਬ ਸੇਲ ਸਾਡੀ ਅਪ ਪਿਛਲੇ ਸਾਲ ਨਾਲੋਂ ਜਾ ਰਹੀ ਆ, ਤਾਂ ਸਾਨੂੰ ਉਹ ਚੀਜ਼ ਖੁਸ਼ੀ ਦੇ ਰਹੀ ਆ ਕਿ ਸਾਡਾ ਬਿਜ਼ਨਸ ਜਿਹੜਾ ਬਿਜ਼ਨਸ ਆ ਉਹ ਸਾਡਾ ਵੱਧ ਰਿਹਾ
ਬਿਲਕੁਲ ਜੀ। ਚਲੋ ਹੁਣ ਆਪਾਂ ਨੈਕਸਟ ਕਲਿੱਪ ਵਿੱਚ ਤੁਹਾਨੂੰ ਦਿਖਾਉਂਦੇ ਆ ਹਨਾ ਇੱਕ ਪੀਜ਼ਾ ਕਿਵੇਂ ਰੈਡੀ ਹੁੰਦਾ, ਤੇ ਆਪਾਂ ਟੇਸਟ ਕਰਕੇ ਵੀ ਤੁਹਾਨੂੰ ਦੱਸਦੇ ਆ ਫਿਰ।
ਜੀ। ਇਹ ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਹੈ ਵੀ ਆਪਾਂ ਜਿਹੜਾ ਪੀਜ਼ੇ ਦਾ ਡੋ ਆ ਜੀ, ਠੀਕ ਹੈ, ਉਹ ਆਪਣੇ ਲਾਉਂਦੇ ਹਾਂ, ਕਿਉਂਕਿ ਬਹੁਤ ਸਾਰੇ ਤਕਰੀਬਨ ਬੰਦੇ ਨੇ ਜਿਹੜੇ ਉਹ ਰੈਡੀਮੇਡ ਵਰਤਦੇ ਨੇ ਜੀ, ਠੀਕ ਹੈ।
ਜੀ।
ਉਹਦਾ ਰੀਜ਼ਨ ਇਹ ਹੈਗਾ ਕਿਉਂਕਿ ਆਪਣੀ ਕੋਸ਼ਿਸ਼ ਇਹ ਆ ਵੀ ਇੱਕ ਆਪਾਂ ਸਾਰਿਆਂ ਤੋਂ ਅਲੱਗ ਚੀਜ਼ ਦਈਏ ਕਸਟਮਰ ਨੂੰ, ਠੀਕ ਹੈ ਜੀ, ਇੱਕ ਅਲੱਗ ਟੇਸਟ ਦਈਏ।
ਹਾਂਜੀ ਹਾਂਜੀ,
ਜਿਸ ਤਰ੍ਹਾਂ ਆਪਾਂ ਪਹਿਲਾਂ ਪੀਜ਼ੇ ਦਾ ਡੋ ਆਪਾਂ ਲਾ ਲਿਆ ਜੀ ਪਲੇਟ ਦੇ ਉੱਪਰ, ਉਸ ਤੋਂ ਬਾਅਦ ਆਪਾਂ ਇਹ 'ਚ ਹੋਲ ਕਰਨ ਤੋਂ ਬਾਅਦ ਆਪਾਂ ਇਹਦੇ ਉੱਤੇ ਲਾ ਰਹੇ ਹਾਂ ਪੀਜ਼ਾ ਪਾਸਤਾ ਸੌਸ। ਠੀਕ ਹੈ ਜੀ, ਇਹਨੂੰ ਪੀਜ਼ਾ ਪਾਸਤਾ ਸੌਸ ਬੋਲਦੇ ਹਾਂ।
ਓਕੇ ਜੀ।
ਇਹ ਆਪਾਂ ਲਾ ਰਹੇ ਹਾਂ ਜੀ ਇਹਦੇ ਉੱਪਰ। ਇਹ ਆਪਣੀ ਆ ਗਈ ਮੋਜ਼ਰੇਲਾ ਚੀਜ਼। ਔਰ ਪੀਜ਼ੇ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਰੋਲ ਆ ਨਾ ਜੀ, ਉਹ ਇਸ ਇਸ ਦਾ ਰੋਲ ਆ, ਕਿਉਂਕਿ ਇਹਦੀ ਕੁਆਲਿਟੀ ਜਿਹੜੀ ਹੈਗੀ ਉਹ ਵਧੀਆ ਹੋਣੀ ਬਹੁਤ ਜ਼ਰੂਰੀ ਆ ਮੋਜ਼ਰੇਲਾ ਦੀ।
ਹਾਂਜੀ, ਠੀਕ ਹੈ ਜੀ।
ਫਿਲਹਾਲ ਆਪਾਂ ਇੰਨੀ ਹੁਣ ਪਾਉਣੀ ਹੈ।
ਓਕੇ
ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਤੇ ਵੈਜੀਟੇਬਲਸ। ਵੈਜੀਟੇਬਲਸ ਅਸੀਂ ਇੱਕ ਅਲੱਗ ਚੀਜ਼ ਕਰ ਰਹੇ ਹਾਂ, ਅਸੀਂ ਵੈਜੀਟੇਬਲ ਔਨ the spot ਹੀ ਕੱਟ ਰਹੇ ਹਾਂ, ਕਿਉਂਕਿ ਉਹਦੀ ਕੁਆਲਿਟੀ ਮੇਨਟੇਨ ਨਹੀਂ ਰਹਿੰਦੀ।
ਜੀ,
ਆਪਾਂ ਜੇ ਪਹਿਲਾਂ ਕੱਟ ਕੇ ਰੱਖ ਲਾਂਗੇ ਤਾਂ ਉਹਦੀ ਕੁਆਲਿਟੀ ਮੇਨਟੇਨ ਨਹੀਂ ਰਹਿੰਦੀ ਹੈਗੀ।
ਬਿਲਕੁਲ ਜੀ।
ਇਸ ਕਰਕੇ ਇਸ ਨੂੰ ਮੌ ਮੌਕੇ ਦੀ ਇਹਨੂੰ ਆਪਾਂ ਕੱਟਦੇ ਹਾਂ।
ਫਰੈਸ਼ ਨੇ ਮਤਲਬ ਸਾਰੇ
ਫਰੈਸ਼ ਬਿਲਕੁਲ, ਹਾਂ ਜੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਉੱਪਰ ਅਨੀਅਨ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਸਵੀਟ ਕੋਰਨ। ਆਪਾਂ ਏ ਕਲਾਸ ਕੁਆਲਿਟੀ ਵਰਤ ਰਹੇ ਹਾਂ ਹਰੇਕ ਚੀਜ਼ 'ਚ।
ਫਰੈਸ਼ ਮਤਲਬ
ਬਿਲਕੁਲ। ਇਸ ਤੋਂ ਬਾਅਦ ਆਪਣਾ ਆ ਗਿਆ ਜੀ ਪਨੀਰ। ਪਨੀਰ ਜਿਹੜਾ ਆਪਾਂ ਉਹ ਫਰੈਸ਼ ਡੇਅਰੀ ਵਾਲੇ ਪਨੀਰ ਵਰਤ ਰਹੇ ਹਾਂ, ਕਿਉਂਕਿ ਸੋਇਆਬੀਨ ਦਾ ਵੀ ਆਉਂਦਾ, ਬਟ ਆਪਾਂ ਉਹ ਯੂਜ਼ ਨਹੀਂ ਕਰਦੇ, ਉਹਦਾ ਟੇਸਟ ਪ੍ਰੋਪਰ ਨਹੀਂ ਆਉਂਦਾ ਵਧੀਆ।
ਜੀ।
ਉਸ ਤੋਂ ਬਾਅਦ ਆਪਣੀ ਇਹਦੇ ਉੱਪਰ ਹੁਣ ਆਊਗੀ ਵਾਈਟ ਚੀਜ਼। ਇਹ ਸਿਰਫ ਇਹਦਾ ਰੋਲ ਹੈਗਾ ਥੋੜ੍ਹਾ ਟੇਸਟ ਦੇਣ ਲਈ ਇਹਨੂੰ। ਉਸ ਤੋਂ ਬਾਅਦ ਫਿਰ ਉੱਪਰ ਉੱਪਰ ਆਪਾਂ ਫਿਰ ਮੋਜ਼ਰੇਲਾ ਪਾਵਾਂਗੇ ਜੀ।
ਇਹ ਫੁੱਲੀ ਲੋਡਡ ਆ।
ਫੁੱਲੀ ਲੋਡਡ ਆ, ਐਕਸਟਰਾ ਲੋਡਡ। ਉਸ ਕਰਕੇ ਇਹਦੇ ਵਿੱਚ ਮਤਲਬ ਆਪਾਂ ਨੂੰ ਇਹ ਡਬਲ ਦੋ ਵਾਰ ਪਾਉਣੀ ਪੈਂਦੀ ਹੈ, ਔਰ ਇਹ 'ਚ ਕੁਆਂਟਿਟੀ ਵੀ ਜ਼ਿਆਦਾ ਰਹੇਗੀ ਉਸ ਕਰਕੇ।
ਓਕੇ ਜੀ। ਜੀ ਬਿਲਕੁਲ,
ਠੀਕ ਹੈ ਜੀ। ਅਤੇ ਟੋਪਿੰਗ ਦੀ ਗੱਲ ਕਰੀਏ, ਇਸ ਤੋਂ ਬਿਨਾਂ ਆਪਾਂ ਹੋਰ ਵੀ ਵੈਜੀਟੇਬਲਸ ਐਡ ਕਰ ਸਕਦੇ ਹਾਂ। ਉਹ ਆਪਣੀ ਇੱਛਾ ਕਿ ਜਿਹੜੀ ਆਪਾਂ ਨੂੰ ਚੀਜ਼ ਪਸੰਦ ਆ ਆਪਾਂ ਐਡ ਕਰਦੇ ਜਾਈਏ, ਉਹ ਤਾਂ ਕੋਈ ਉਹ ਨਹੀਂ ਹੈਗਾ।
ਆਪਣੇ ਹਿਸਾਬ।
ਹੁਣ ਆਪਾਂ ਇਹਨੂੰ ਬੇਕ ਕਰਨ ਲਈ ਇਹ ਪੀਜ਼ਾ ਓਵਨ ਆ, ਠੀਕ ਹੈ, ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਜੀ ਇਹਨੂੰ।
ਓਕੇ ਜੀ,
ਹਾਂਜੀ, ਪੀਜ਼ਾ ਓਵਨ ਹੈਗਾ। ਬਸ ਹੁਣ ਇਹਨੂੰ ਪੰਦਰਾਂ ਮਿੰਟ ਲੱਗਣਗੇ, ਪੰਦਰਾਂ ਮਿੰਟ ਤੱਕ ਇਹ ਪੰਦਰਾਂ ਤੋਂ ਵੀਹ ਮਿੰਟ 'ਚ ਬੇਕ ਹੋ ਜਾਏਗਾ ਜੀ।
ਆ ਜਾਓ ਜੀ। ਚਲੋ ਆ ਜਾਓ, ਤੁਹਾਨੂੰ ਹੁਣ ਲਾਈਵ ਟੇਸਟ ਕਰਕੇ ਵੀ ਦਿਖਾਉਂਦੇ ਆ। ਫੁੱਲੀ ਲੋਡਡ, ਸਾਰੇ ਟੌਪਿੰਗਸ ਪਵਾ ਕੇ। ਬਹੁਤ ਵਧੀਆ ਭਾਜੀ, ਸੱਚੀ ਦਿਲੋਂ ਕਹਿਣਾ, ਬਹੁਤ ਵਧੀਆ ਕੁਆਲਿਟੀ ਆ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆ ਸੱਚੀ ਗੱਲ ਬਾਈ। ਇੱਕ ਤਾਂ ਜਿੰਨੇ ਵੀ ਸਾਰੇ ਟੌਪਿੰਗ ਨੇ ਸਾਰੇ ਫਰੈਸ਼ ਨੇ, ਬਾਕੀ ਡੋ ਵੀ ਆਪ ਰੈਡੀ ਕਰਦੇ ਨੇ ਹਨਾ, ਸਾਰਾ ਕੁਝ ਆਪ ਜਿਵੇਂ ਤੁਹਾਨੂੰ ਦਿਖਾਇਆ ਮੌਕੇ 'ਤੇ ਰੈਡੀ ਕੀਤਾ ਜਾਂਦਾ। ਮੈਂ ਇੱਦਾਂ ਨਹੀਂ ਗਾ ਵੀ ਹੋਰ ਕਿਤੇ ਟਰਾਈ ਨਹੀਂ ਕੀਤਾ, ਪੰਜਾਬ 'ਚ ਮੈਂ ਹੋਰ ਜਗ੍ਹਾ ਵੀ ਪੀਜ਼ਾ ਟਰਾਈ ਕੀਤਾ, ਪਰ ਉਹ ਇੰਨੀ ਗੱਲ ਬਣੀ ਨਹੀਂ ਸੀ। ਆਹ ਚੀਜ਼ ਜਿਹੜੀ ਆ ਇਹ ਬਿਲਕੁਲ ਡਿਫਰੈਂਟ ਆ, ਜਿਵੇਂ ਹੁਣ ਬਾਹਰਲੇ ਦੇਸ਼ਾਂ 'ਚ ਬਣਦਾ ਉਹਨੂੰ ਇਹ ਟੱਕਰ ਦਿੰਦਾ। ਸੋ ਆਪਾਂ ਲਗਭਗ ਸਾਰਾ ਹੁਣ ਤੁਹਾਨੂੰ ਵੀਡੀਓ ਵਿੱਚ ਐਕਸਪਲੇਨ ਕੀਤਾ ਹਨਾ ਵੀ ਕਿਵੇਂ ਇੱਕ ਇਨਸਾਨ ਨੇ ਆਪਦਾ ਪਿੰਡ ਵਿੱਚ ਪੀਜ਼ੇ ਵਾਲਾ ਬਿਜ਼ਨਸ ਸ਼ੁਰੂ ਕੀਤਾ ਹਨਾ, ਕਿਵੇਂ ਇੱਕ ਪੀਜ਼ਾ ਰੈਡੀ ਹੁੰਦਾ, ਤੇ ਆਪਾਂ ਟੇਸਟ ਕਰਕੇ ਵੀ ਤੁਹਾਨੂੰ ਦੱਸਿਆ। ਸੱਚ ਗੱਲ ਦੱਸਾਂ, ਦਿਲੋਂ ਕਹਿਣਾ, ਬਹੁਤ ਹੀ ਵਧੀਆ ਟੇਸਟ ਸੀਗਾ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆ ਨਾ। ਮੈਂ ਪਤਾ ਨਹੀਂ ਇਹ ਚੀਜ਼ ਕਿੰਨੀ ਵਾਰ ਕਹਿਤੀ ਹੋਊਗੀ, ਪਰ ਜਿਹੜੀ ਚੀਜ਼ ਵਧੀਆ ਯਾਰ ਉਹਦੀ ਸਿਫਤ ਕਰਨੀ ਬਣਦੀ ਆ। ਤਾਂ ਕਰਕੇ ਜਿੰਨੇ ਮੇਰੇ ਵੀਰ ਇਹ ਵੀਡੀਓ ਦੇਖ ਰਹੇ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਇੱਕ ਵਾਰ ਜ਼ਰੂਰ ਆ ਕੇ ਟਰਾਈ ਕਰੋ ਤੇ ਤੁਸੀਂ ਐਡਿਕਟਡ ਹੋ ਜਾਣਾ। ਟੇਸਟ ਇੰਨਾ ਜ਼ਿਆਦਾ ਵਧੀਆ, ਤੁਸੀਂ ਪੀਜ਼ਾ ਲਿਆ ਹੀ ਇੱਥੋਂ ਕਰੋਗੇ। ਬਾਕੀ ਆ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਉਮੀਦ ਕਰਦਾ ਜਿੰਨੇ ਵੀਰਾਂ ਨੇ ਇਹ ਚੀਜ਼ ਦੇਖੀ ਆ ਹਨਾ, ਮੇਬੀ ਉਹਨਾਂ 'ਚ ਇੰਸਪੀਰੇਸ਼ਨ ਆਈ ਹੋਊਗੀ, ਉਹ ਮੇਬੀ ਕੁਛ ਕਰਨਾ ਚਾਹੁੰਦੇ ਸੀ ਹਨਾ, ਉਹਨਾਂ ਵਿੱਚ ਮੋਟੀਵੇਸ਼ਨ ਉਹ ਭਰ ਗਈ ਹੋਊਗੀ। ਤੇ ਇਦਾਂ ਦੀ ਵੀਡੀਓਜ਼ ਤੁਸੀਂ ਦੇਖਣਾ ਚਾਹੁੰਦੇ ਹੋ ਹੋਰ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ। ਹਮੇਸ਼ਾ ਦੀ ਤਰ੍ਹਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਦਿਆ ਕਰੋ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।